ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਹੁਣ ਆਉਂਦੇ ਹਾਂ ਅਗਲੀ ਖਬਰ ਵੱਲ। ਦੱਸ ਦਈਏ, ਪੰਜਾਬ ਦੇ ਲਗਭਗ ਸਾਰੇ ਹੀ ਪਿੰਡਾਂ ਦੇ ਵਿੱਚ, ਯਾਨੀ 13,000 ਪਿੰਡਾਂ ਦੇ ਵਿੱਚ ਸੀਐਮ ਭਗਵੰਤ ਮਾਨ ਦਾ ਇਹ ਐਲਾਨ ਹੈ ਕਿ ਉੱਥੇ ਅਤੀ ਆਧੁਨਿਕ ਖੇਡ ਜਿਹੜਾ ਸਟੇਡੀਅਮ ਹੈ ਉਹ ਬਣਾਇਆ ਜਾਵੇਗਾ। ਇਹ ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਤੇ ਖੇਡਾਂ ਵੱਲ ਜਿਹੜਾ ਹੈ ਉਹਨਾਂ ਨੂੰ ਧੱਕਣ ਦੇ ਲਈ ਜਿਹੜਾ ਇਹ ਐਲਾਨ ਕੀਤਾ ਗਿਆ ਹੈ। ਕੀ ਕਹਿਣਾ ਚਾਹੋਗੇ?
ਬਿਲਕੁਲ, ਦੇਖੋ, ਸਾਡੇ ਪੰਜਾਬ ਦੀ ਇਹ ਤਰਾਸਦੀ ਰਹੀ ਹੈਗੀ ਹੈ ਕਿ ਇੱਥੇ ਨਸ਼ਾ ਬਹੁਤ ਤੇਜ਼ੀ ਨਾਲ 2007 ਤੋਂ ਬਾਅਦ ਫੈਲਿਆ ਔਰ ਅੱਜ 18 ਸਾਲ ਹੋ ਗਏ ਆ।
ਜੀ ਜੀ
ਲੋਕਾਂ ਦੇ ਮਨਾਂ ਦੇ ਵਿੱਚ ਇਹੀ ਹੈਗਾ ਹੈ ਕਿ ਕਿਸੇ ਤਰੀਕੇ ਪੰਜਾਬ ਚੋਂ ਨਸ਼ਾ ਖਤਮ ਕੀਤਾ ਜਾ ਸਕੇ।
ਜੀ ਜੀ।
ਲੇਕਿਨ ਨਸ਼ਾ ਖਤਮ ਕਰਨ ਲਈ ਤਾਂ ਉਪਰਾਲੇ ਕੀ ਹੋਣੇ ਸੀ? ਇੱਥੇ ਜਿਹੜੀਆਂ ਪਿਛਲੀਆਂ ਸਰਕਾਰਾਂ ਗਈਆਂ, ਉਹਨਾਂ ਨੇ ਇੱਥੋਂ ਮੁੰਡਿਆਂ ਨੂੰ ਬਾਹਰ ਹੀ ਘੱਲਣ ਲਈ ਜਿਹੜਾ ਉਹ ਉਤਸ਼ਾਹਤ ਕਰਨਾ ਸ਼ੁਰੂ ਕਰਤਾ ਵੀ ਛੱਡੋ, ਇੱਥੇ ਕੀ ਰੱਖਿਆ, ਬਾਹਰ ਹੀ ਚੱਲ ਜਾਓ।
ਜੀ, ਬਿਲਕੁਲ।
ਈਵਨ ਮੈਂ ਇਦਾਂ ਦੇ ਪੋਲੀਟੀਕਲ ਲੀਡਰ ਵੀ ਦੱਸ ਸਕਦਾ ਜਿਨ੍ਹਾਂ ਨੇ ਆਪਣੇ ਬੱਚੇ ਬਾਹਰ ਸੈਟਲ ਕੀਤੇ ਆ, ਹਾਲਾਂਕਿ ਉਹ ਸਰਕਾਰਾਂ ਦੇ ਵਿੱਚ ਸੀਗੇ।
ਹੂੰ ਹੂੰ
ਇਸੇ ਕਰਕੇ ਕਿ ਇੱਥੇ ਨੌਜਵਾਨ ਨਸ਼ੇ 'ਚ ਜਾ ਰਿਹਾ, ਆਪਣੇ ਬੱਚਿਆਂ ਨੂੰ ਸੇਫ ਕਰੀਏ, ਸਭ ਇਸੇ ਪਾਸੇ ਦੌੜਦੇ ਗਏ।
ਜੀ
ਔਰ ਇਸੇ ਕਰਕੇ ਕੈਨੇਡਾ ਦੀ ਧਰਤੀ ਦੇ ਉੱਤੇ ਹਰ ਸਾਲ ਪੰਜਾਬ 'ਚੋਂ 1.5 ਲੱਖ ਬੱਚਾ ਜਾਂਦਾ ਰਿਹਾ।
ਹੂੰ ਜੀ ਜੀ।
ਹੁਣ ਜਾ ਕੇ ਦੇਖੋ, ਉੱਥੇ ਗਾਹ ਪਿਆ ਹੋਇਆ, ਉੱਥੇ ਕਿੰਨਾ ਰਿਸੈਸ਼ਨ ਹੈ, ਕਿੰਨਾ ਨੌਜਵਾਨ ਉੱਥੇ ਇਕੱਠਾ ਹੋ ਗਿਆ, ਜੋਬਾਂ ਮਿਲਦੀਆਂ ਨਹੀਂ ਪਈਆਂ, ਕੰਮ ਮਿਲਦੇ ਨਹੀਂ ਪਏ, ਕ੍ਰਾਈਮ ਕਰਨ ਲੱਗ ਪਏ ਆ, ਡਰੱਗ ਵੇਚਣ ਲੱਗ ਪਏ ਆ।
ਹੂੰ ਬਿਲਕੁਲ। ਹੂੰ ਜੀ।
ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚੋਂ ਨਸ਼ਾ ਉਦੋਂ ਹੀ ਖਤਮ ਹੋ ਸਕਦਾ ਜਦੋਂ ਅਸੀਂ ਇੱਥੇ ਖੇਲਾਂ ਨੂੰ ਜਿਹੜਾ ਖੇਡਾਂ ਨੂੰ ਚੱਕ ਕੇ ਉੱਤੇ ਲੈ ਜਾਂਗੇ।
ਹੂੰ ਬਿਲਕੁਲ।
ਹੁਣ ਪੰਜਾਬ ਦੀਆਂ ਜਿਹੜੀਆਂ ਖੇਡਾਂ ਹੈਗੀਆਂ, ਕਬੱਡੀ ਹੈ ਜਾਂ ਹੋਰ ਫੁੱਟਬਾਲ ਹੈ, ਪਿੰਡਾਂ ਦੇ ਵਿੱਚ ਛੋਟੇ ਫੁੱਟਬਾਲ ਦੇ ਗਰੁੱਪ ਵੀ ਬਣੇ ਹੋਏ ਆ, ਖੋ ਖੋ ਹੈਗਾ ਵਾ, ਇਹ ਸਾਰੀਆਂ ਗੇਮਾਂ ਹੁਣ ਖਤਮ ਹੋਈ ਜਾ ਰਹੀਆਂ ਪਿੰਡਾਂ।
ਹੂੰ ਜੀ, ਬਿਲਕੁਲ ਬਿਲਕੁਲ ਸਰ।
ਚਲੋ ਕਬੱਡੀ ਵਗੈਰਾ ਦੇ ਟੂਰਨਾਮੈਂਟ ਹਜੇ ਕੁਛ NRIs ਵੀਰ ਮੇਰੇ ਕਰਾਉਂਦੇ ਆ ਕੇ, ਲੇਕਿਨ ਜ਼ਿਆਦਾਤਰ ਪਿੰਡਾਂ ਦੇ ਵਿੱਚੋਂ ਖਤਮ ਹੁੰਦਾ ਪਿਆ ਪ੍ਰੋਗਰਾਮ ਸਾਰਾ।
ਹੂੰ ਬਿਲਕੁਲ ਬਿਲਕੁਲ ਸਰ।
ਹੁਣ ਜਿੱਦਾਂ ਸਟੇਡੀਅਮ ਬਣ ਜਾਣਗੇ ਨਵੇਂ, ਦੁਬਾਰਾ ਖੇਡਾਂ ਦਾ ਇੱਕ ਅਲੱਗ ਜਗੇਗੀ, ਨੌਜਵਾਨਾਂ 'ਚ ਉਤਸ਼ਾਹ ਵਧੇਗਾ ਕਿ ਅਸੀਂ ਖੇਡੀਏ, ਸ਼ਾਮੀ ਟੀਮਾਂ ਬਣਾਈਏ, ਕੋਈ ਬੈਡਮਿੰਟਨ ਖੇਡੂਗਾ, ਕੋਈ ਫੁੱਟਬਾਲ ਖੇਡੂਗਾ, ਕੋਈ ਬਾਸਕਟਬਾਲ ਖੇਡੂਗਾ।
ਹੂੰ ਜੀ। ਹੂੰ ਹੂੰ
ਹਜੇ ਵਾਲੀਬਾਲ ਦੇ ਸ਼ੌਕੀਨ ਪਿੰਡਾਂ 'ਚ ਬਹੁਤ ਹੈਗੇ ਆ।
ਹੂੰ
ਨੌਜਵਾਨ ਇੱਕ ਪਾਸੇ ਲੱਗੇਗਾ। ਜਦੋਂ ਆਪਣੀ ਸਰੀਰ ਵੱਲ ਬੰਦਾ ਖਿਆਲ ਕਰਦਾ, ਫਿਰ ਉਹਨੂੰ ਲੱਗਦਾ ਕਿ ਮੈਂ ਤਾਂ ਰੋਟੀ ਵੀ ਇੱਕ ਖਾਣੀ ਹੈ ਤਾਂ ਦੋ ਰੋਟੀਆਂ ਦੀ ਜਗ੍ਹਾ ਇੱਕ ਰੋਟੀ ਕਰ ਦਿੰਦਾ, ਨਹੀਂ ਮੇਰਾ ਸਰੀਰ ਖਰਾਬ ਹੋਏਗਾ।
ਜੀ, ਬਿਲਕੁਲ ਬਿਲਕੁਲ ਸਰ।
ਅਨਾਜ ਲੋਕੀ ਘਟਾ ਦਿੰਦੇ, ਅੱਜ ਕੱਲ੍ਹ ਤਾਂ ਹੈਲਥ ਕੌਂਸ਼ੀਅਸ ਉੱਦਾਂ ਹੀ ਬੜੇ ਆ ਨੌਜਵਾਨ ਜਿਹੜੇ ਆ।
ਜੀ।
ਹੁਣ ਜਿੱਦਾਂ ਪਿੰਡਾਂ ਦੇ ਵਿੱਚ ਸਟੇਡੀਅਮ ਬਣਨਗੇ ਸਾਰਿਕਾ, ਇਹਦੇ ਨਾਲ ਇੱਕ ਕ੍ਰਾਂਤੀ ਆਏਗੀ ਮੈਨੂੰ ਲੱਗਦਾ।
ਹੂੰ
ਪਿੰਡਾਂ ਦੇ ਵਿੱਚ ਬਹੁਤ ਜ਼ਮੀਨੀ ਪੱਧਰ ਦੇ ਉੱਤੇ ਲੋਕ ਜਿਹੜੇ ਆ ਇਸ ਚੀਜ਼ ਦੀ ਇੰਤਜ਼ਾਰ ਕਰ ਰਹੇ ਸੀ ਕਿ ਕਿਸੇ ਤਰੀਕੇ ਜਿਹੜਾ ਵਾ ਪਿੰਡਾਂ ਦੇ ਵਿੱਚ ਖੇਡਾਂ ਨੂੰ ਪ੍ਰਮੋਟ ਕੀਤਾ ਜਾਵੇ।
ਹੂੰ
ਜਦੋਂ ਸਰਦਾਰ ਪ੍ਰਗਟ ਸਿੰਘ ਹੋਰੀ ਖੇਲ ਮੰਤਰੀ ਸੀ ਪਿਛਲੀ ਸਰਕਾਰ 'ਚ, ਪਿੰਡਾਂ ਦੇ ਵਿੱਚ ਸਪੋਰਟਸ ਕਿੱਟਾਂ ਪਹੁੰਚਾਈਆਂ ਗਈਆਂ ਸੀ, ਲੇਕਿਨ ਉਹ ਕਿੱਟਾਂ ਉੱਥੇ ਹੀ ਜਾ ਕੇ ਟਿਕ ਗਈਆਂ।
ਜੀ।
ਸਰਕਾਰ ਬਦਲ ਗਈ, ਨਵੇਂ ਉਪਰਾਲੇ ਆ ਗਏ, ਨਵੇਂ ਤੌਰ ਤਰੀਕੇ ਆ ਗਏ।
ਹੂੰ ਹੂੰ ਜੀ।
ਵਰਨਾ ਜਿਹੜਾ ਵਾ ਕੰਮ ਕਰਨ ਦੇ ਸਾਰੇ ਚਾਹਵਾਨ ਸੀਗੇ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਸਿਰਫ ਸਪੋਰਟਸ ਕਰ ਸਕਦੀ ਹੈ।
ਹੂੰ
ਲੇਕਿਨ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਖੇਡਾਂ ਜਿਹੜੀਆਂ ਉਹ ਜ਼ਮੀਨ ਦੇ ਉੱਤੇ ਕਾਫੀ ਡਾਊਨਵਰਡਸ ਜਾ ਰਹੀਆਂ।
ਜੀ। ਹੂੰ
ਹਾਕੀ ਦੀ ਜ਼ਰੂਰ ਖੇਡ ਹੈਗੀ, ਲੇਕਿਨ ਉਹਦੇ ਵਿੱਚ ਵੀ ਦੁਆਬੇ ਦੇ ਨੌਜਵਾਨਾਂ ਦਾ ਜ਼ਿਆਦਾ ਯੋਗਦਾਨ ਹੈ।
ਦੁਆਬੇ ਦੇ ਵਿੱਚੋਂ ਸੰਸਾਰਪੁਰ ਹੋ ਗਿਆ, ਜਲੰਧਰ ਹੋ ਗਿਆ, ਉਰੇ ਦੇ ਅੰਮ੍ਰਿਤਸਰ ਦੇ ਹੋ ਗਏ, ਇੱਧਰਲੇ ਨੌਜਵਾਨਾਂ ਦਾ ਹਾਕੀ 'ਚ ਹੈ। ਲੇਕਿਨ ਜੇ ਮਾਲਵੇ ਵੱਲ ਚੱਲ ਜਾਈਏ ਤੇ ਮਾਝੇ 'ਚੋਂ ਪੂਰੇ ਉੱਧਰਲੇ ਪਾਸੇ ਚੱਲ ਜਾਈਏ, ਹੋਰ ਪਾਸੇ ਤੇ ਹਾਕੀ ਦੇ ਖਿਡਾਰੀ ਨਹੀਂ ਹੈਗੇ।
ਜੀ ਹੂੰ
ਹੁਣ ਉਹ ਕਬੱਡੀ ਦੇ ਨਾਲ ਹੀ ਉਹਨਾਂ ਨੂੰ ਜਿਹੜਾ ਹੋਰ ਖੇਡਾਂ ਦੇ ਨਾਲ, ਫੁੱਟਬਾਲ ਦੇ ਨਾਲ ਹੀ ਉਹਨਾਂ ਨੂੰ ਬਾਹਰ ਲਿਆਂਦਾ ਜਾ ਸਕਦਾ। ਨਸ਼ੇ ਵੱਲ ਨਾ ਜਾਣ, ਨਸ਼ੇ ਵੱਲ ਨਾ ਦੇਖਣ, ਦੂਜਿਆਂ ਨੂੰ ਵੀ ਨਸ਼ਾ ਕਰਨ ਤੋਂ ਰੋਕਣ, ਉਹਨਾਂ ਨੂੰ ਵੀ ਨਾਲ ਖੇਡਾਂ 'ਚ ਲਾ ਲੈਣ ਤੇ ਪੰਜਾਬ ਦੀ ਤਸਵੀਰ ਬਦਲ ਸਕਦੀ ਹੈ।
ਹੂੰ
ਮੈਨੂੰ ਲੱਗਦਾ ਇਹ ਚੰਗਾ ਉਪਰਾਲਾ ਔਰ ਇਹਦੇ ਵਿੱਚ ਸਾਰੇ ਪੰਜਾਬ ਦੇ ਲੋਕਾਂ ਨੂੰ ਖੁੱਲ੍ਹ ਕੇ ਸਾਥ ਦੇਣਾ ਵੀ ਚਾਹੀਦਾ।
ਜੀ ਬਿਲਕੁਲ ਸਰ। ਇਸ ਤਰ੍ਹਾਂ ਅਗਲੀ ਖਬਰ ਲੈਂਦੇ ਹਾਂ। ਜਿਹੜਾ ਵਾਤਾਵਰਣ ਸੰਭਾਲ ਮੁਹਿੰਮ ਸ਼ੁਰੂ ਦੀ ਜਿਹੜੀ ਸ਼ੁਰੂਆਤ ਕਰਦੇ ਹੋਏ ਮਨਪ੍ਰੀਤ ਸਿੰਘ ਅਯਾਲੀ, ਜਿਹੜਾ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ, ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੀ ਭਰਤੀ ਲਈ ਸੰਗਤਾਂ ਦਾ ਵੱਡਾ ਯੋਗਦਾਨ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਕਿਉਂਕਿ 2 ਦਸੰਬਰ ਨੂੰ ਗਿਆਨੀ ਰਘਬੀਰ ਸਿੰਘ, ਜਿਹੜੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਇਹ ਐਲਾਨ ਕੀਤਾ ਸੀਗਾ ਕਿ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਜਿਹੜੀ ਉਹਨਾਂ ਦੇ ਸਾਹਮਣੇ ਖੜ੍ਹੀ ਸੀ, ਇਹ ਆਪਣਾ ਅਖਲਾਕੀ ਤੌਰ 'ਤੇ ਅਧਿਕਾਰ ਤੇ ਵਿਸ਼ਵਾਸ ਗਵਾ ਚੁੱਕੀ ਹੈ।
ਜੀ। ਹੂੰ ਜੀ ਹੂੰ
ਅਕਾਲੀ ਦਲ ਨੂੰ ਦੁਬਾਰਾ ਖੜ੍ਹੇ ਹੋਣ ਦੀ ਲੋੜ ਹੈ।
ਜੀ।
ਉਹਦੇ ਲਈ ਉਹਨਾਂ ਨੇ ਇੱਕ 7 ਮੈਂਬਰੀ ਕਮੇਟੀ ਬਣਾਈ ਸੀ, ਜਿਹਦੇ ਚੇਅਰਮੈਨ ਸੀਗੇ SGPC ਦੇ ਮੌਜੂਦਾ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਧਾਮੀ।
ਹੂੰ ਜੀ।
ਉਹਦੇ ਵਿੱਚ ਉਹਨਾਂ ਨੇ ਮੈਂਬਰ ਲਿੱਤੇ ਹੋਏ ਸੀਗੇ, ਜਿਵੇਂ ਸੰਤਾ ਸਿੰਘ ਉਮੈਦਪੁਰੀ ਨੂੰ ਲਿੱਤਾ ਹੋਇਆ ਸੀ, ਕਿਰਪਾਲ ਸਿੰਘ ਬਡੂੰਗਰ ਸੀਗੇ, ਗੁਰਪ੍ਰਤਾਪ ਸਿੰਘ ਵਡਾਲਾ ਸੀ, ਮਨਪ੍ਰੀਤ ਇਆਲੀ ਸੀਗੇ, ਬੀਬੀ ਸਤਵੰਤ ਕੌਰ ਸੀਗੇ ਤੇ ਇਕਬਾਲ ਸਿੰਘ ਝੁੰਦਾ ਸੀਗੇ।
ਹੂੰ ਜੀ।
ਲੇਕਿਨ ਬਾਅਦ ਦੇ ਵਿੱਚੋਂ ਜਥੇਦਾਰ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ, ਕਿਰਪਾਲ ਸਿੰਘ ਬਡੂੰਗਰ ਨੇ ਵੀ ਅਸਤੀਫਾ ਦੇ ਦਿੱਤਾ ਕਿ ਮੈਂ ਨਹੀਂ, ਮੇਰਾ ਸਰੀਰ ਸਾਥ ਨਹੀਂ ਦਿੰਦਾ, ਮੈਂ ਨਹੀਂ ਇੰਨਾ ਟਾਈਮ ਦੇ ਪਾ ਰਿਹਾ।
ਜੀ ਜੀ।
ਫਿਰ 5 ਮੈਂਬਰੀ ਕਮੇਟੀ ਰਹਿ ਗਈ। ਉਹਨਾਂ ਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਪਿੰਡਾਂ ਥਾਈਂ ਜਾ ਕੇ ਭਰਤੀ ਪ੍ਰਕਿਰਿਆ ਨੂੰ ਪੂਰਾ ਕੀਤਾ।
ਹੂੰ ਜੀ।
ਔਰ ਜਦੋਂ ਮੈਂ ਲਾਸਟ ਫਿਗਰ ਦੇਖੀ, 27 ਤੋਂ 28 ਲੱਖ ਭਰਤੀ ਪ੍ਰਕਿਰਿਆ ਹੋ ਚੁੱਕੀ ਸੀ।
ਹੂੰ
ਔਰ ਹੁਣ ਜਿਹੜੀ ਗੱਲ ਇਹ ਹੈ ਕਿ ਇਹਨੂੰ ਕਿਸ ਸ਼ੇਪ ਚ ਲਾਉਣਾ ਹੈ, ਇੰਨੇ ਲੋਕ, 28 ਲੱਖ ਲੋਕ ਜਿਹੜੇ ਜੁੜ ਚੁੱਕੇ ਆ ਪੰਜਾਬ ਦੇ ਵਿੱਚ, ਇਹਨੂੰ ਕਿਸੇ ਬੰਨੇ ਲਾਣਾ ਵਾ।
ਜੀ।
ਇਸ ਕਰਕੇ ਜਿਹੜੀਆਂ ਗੱਲਾਂ ਚੱਲ ਰਹੀਆਂ ਕਿ ਅਕਾਲੀ ਦਲ ਨੂੰ ਜਿਹੜਾ ਇੱਕ ਸੰਗਠਿਤ ਕੀਤਾ ਜਾਵੇ, ਮਨਪ੍ਰੀਤ ਇਆਲੀ ਦਾ ਇਸ਼ਾਰਾ ਉੱਧਰ ਹੀ ਹੈਗਾ ਕਿ ਅਕਾਲੀ ਦਲ ਨੂੰ ਆਪਾਂ ਖੜ੍ਹਾ ਕਰੀਏ, ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਉਹਦੇ ਲਈ ਹੋਰ ਉਪਰਾਲੇ ਚੰਗੇ ਕੀਤੇ ਜਾਣ।
ਹੂੰ
ਉਹਨਾਂ ਨੇ ਵੀ ਇਹੀ ਗੱਲ ਦਾ ਇਸ਼ਾਰਾ ਕੀਤਾ ਕਿ ਅਕਾਲੀ ਦਲ ਦਾ ਜਿਹੜਾ ਸੰਗਤਾਂ ਦਾ ਜਿਹੜਾ ਵਿੱਚ ਯੋਗਦਾਨ ਹੈਗਾ ਜਾਂ ਸੰਗਤਾਂ ਨੇ ਹੁੰਮ ਹੁਮਾ ਕੇ ਸਾਥ ਦਿੱਤਾ, ਉਹਦੇ ਕਰਕੇ ਅਕਾਲੀ ਦਲ ਇੰਨਾ ਖੜ੍ਹਾ ਹੋਇਆ।
ਹੂੰ ਜੀ। ਜੀ।
ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਦੀ ਸਿਆਸਤ ਜਿਹੜੀ ਇਸ ਸਾਲ ਕਾਫੀ ਕਰਵਟ ਲਵੇਗੀ, ਕਾਫੀ ਕੁਛ ਨਵਾਂ ਬਦਲਾਵ ਹੋਏਗਾ, ਕਾਫੀ ਕੁਛ ਨਵਾਂ ਦੇਖਣ ਨੂੰ ਤੁਹਾਨੂੰ ਵੀ ਮਿਲੇਗਾ, ਕਿਉਂਕਿ ਲੋਕ ਹੁਣ ਚਾਹੁੰਦੇ ਆ ਕਿ ਜਿਹੜਾ ਅਕਾਲੀ ਦਲ ਹੈ ਉਹ ਖੜ੍ਹਾ ਹੋਣਾ ਚਾਹੀਦਾ ਪੰਜਾਬ 'ਚ, ਲੇਕਿਨ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਅਲੱਗ ਹੋਣਾ ਚਾਹੀਦਾ, ਜਿਹੜੀ ਲੋਕਾਂ ਦੀ ਆਮ ਰਾਏ ਹੈਗੀ ਆ ਬਈ ਉਹ ਲੋਕ ਅੱਗੇ ਆਉਣੇ ਚਾਹੀਦੇ ਆ ਜਿਹੜੇ ਨਿਰੋਲ ਪੰਥਕ ਹੋਵੇ, ਸਿੱਖਾਂ ਦੀਆਂ ਜਿਹੜੀਆਂ ਸਾਡੀਆਂ ਦਿੱਕਤਾਂ ਸਮੱਸਿਆਵਾਂ, ਮੰਨ ਲਓ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈਗਾ, ਹੋਰ ਪੰਜਾਬ ਦੇ ਪਾਣੀਆਂ ਦਾ ਮਸਲਾ ਹੈਗਾ, ਕਈ ਹੋਰ ਮਸਲੇ ਆ, ਤਖਤਾਂ ਦੇ ਮਸਲੇ ਹੈਗੇ ਆ, ਭਾਸ਼ਾ ਦਾ ਮਸਲਾ ਹੈ, ਸੰਸਕ੍ਰਿਤੀ ਦਾ ਮਸਲਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ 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 ਜੀ। ਹੂੰ ਬਿਲਕੁਲ।
ਇਹਨਾਂ ਮਸਲਿਆਂ ਦੇ ਉੱਤੇ ਕੋਈ ਤਾਂ ਬੋਲਣ ਵਾਲਾ ਹੋਵੇ, ਕੋਈ ਤਾਂ ਖੜਨ ਵਾਲਾ ਹੋਵੇ।
ਹੂੰ ਹੂੰ ਜੀ।
ਤੇ ਬੇਅਦਬੀਆਂ ਦੇ ਮਸਲੇ ਹੈਗੇ ਆ, ਹੋਰ ਮਸਲੇ ਬਹੁਤ ਹੈਗੇ ਆ। ਅੱਜ ਤੱਕ ਬੇਅਦਬੀਆਂ ਦੇ ਕੇਸਾਂ ਦਾ ਕਿਸੇ ਦਾ ਇਨਸਾਫ ਨਹੀਂ ਮਿਲਿਆ ਪੰਜਾਬ 'ਚ ਜਿਹੜੇ ਹੋਏ ਆ। ਇਸ ਕਰਕੇ ਜੋ ਲੱਗ ਰਿਹਾ ਮੈਨੂੰ ਕਿ ਅਕਾਲੀ ਦਲ ਇੱਕ ਨਵਾਂ ਖੜਾ ਹੋਏਗਾ, ਜਿਹਦੇ ਵਿੱਚ ਮਨਪ੍ਰੀਤ ਇਆਲੀ ਜਿਹੜੀਆਂ ਗੱਲਾਂ ਕਰ ਰਹੇ ਨੇ, ਇਹ ਮਜ਼ਬੂਤ ਅਕਾਲੀ ਦਲ ਖੜਾ ਹੋਏਗਾ।
ਹੂੰ ਜੀ।
ਔਰ ਇਹਦੀ ਅਗਵਾਈ ਕੌਣ ਕਰਦਾ ਹੈ ਤਾਂ ਆਉਣ ਵਾਲਾ ਸਮਾਂ ਵਕਤ ਦੱਸੂਗਾ।
ਹੂੰ
ਲੇਕਿਨ ਮੈਨੂੰ ਜੋ ਲੱਗ ਰਿਹਾ ਕਿ ਇੱਕ ਨਵਾਂ ਅਕਾਲੀ ਦਲ ਇਸ ਸਾਲ ਦੇ ਦਸੰਬਰ ਤੱਕ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ।
ਜੀ ਬਿਲਕੁਲ ਸਰ। ਆਖਰੀ ਖਬਰ ਤੇ ਵੀ ਗੱਲ ਕਰ ਲੈਂਦੇ ਆ। ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਦਾ ਇੱਕ ਦਾਅਵਾ ਹੈ ਕਿ ਮੁੱਦਿਆਂ ਤੋਂ ਧਿਆਨ ਭਟਕਾ ਰਹੀ ਹੈ ਆਪ ਸਰਕਾਰ, ਕੀ ਕਹਿਣਾ ਚਾਹੋਗੇ ਇਸ ਤੋਂ, ਕੀ ਭਾਵ ਹੈ?
ਦੇਖੋ, ਬਿਲਕੁਲ ਇੱਕ ਪ੍ਰਗਟ ਸਿੰਘ ਦੀ ਵੀ ਆਪਣੀ ਇੱਕ ਸੋਚ ਹੈ। ਆਪਾਂ ਹੁਣ ਪੰਜਾਬ ਦੇ ਵਿੱਚ ਆਂ ਤੇ ਮੁੱਦਿਆਂ ਦੇ ਉੱਤੇ ਗੱਲ ਮੈਂ ਅੱਗੇ ਵੀ ਕਹਿਣਾ ਹੋਣੀ ਚਾਹੀਦੀ, ਸਾਡੀ ਭਾਸ਼ਾ ਦੀ ਗੱਲ ਹੋਣੀ ਚਾਹੀਦੀ ਹੈ, ਪੰਜਾਬੀ ਕਮਜ਼ੋਰ ਹੋ ਰਹੀ, ਸੰਸਕ੍ਰਿਤੀ ਦੀ ਗੱਲ ਹੋਣੀ ਚਾਹੀਦੀ ਹੈ।
ਹੂੰ
ਹੁਣ ਗੱਲਾਂ ਜਿਹੜੀਆਂ ਦੂਜੀਆਂ ਪਾਰਟੀਆਂ 'ਤੇ ਅਟੈਕ ਦੀਆਂ ਹੁੰਦੀਆਂ ਪਈਆਂ।
ਜੀ।
ਜੇ ਆਪਾਂ ਹੋਮ ਮਿਨਿਸਟਰ ਨੂੰ ਤੜੀ ਪਾਰ ਕਹਿ ਦਿੱਤਾ, ਉਹਦੇ ਨਾਲ ਸਾਰੇ ਮੁੱਦੇ ਹੋਰ ਪਾਸੇ ਚਲੇ ਗਏ। ਬੀਜੇਪੀ ਇਹਨਾਂ ਦੇ ਖਿਲਾਫ ਪ੍ਰਦਰਸ਼ਨ ਕਰਨ ਲੱਗ ਪਈ, ਆਮ ਆਦਮੀ ਪਾਰਟੀ ਬੀਜੇਪੀ ਦੇ ਖਿਲਾਫ ਰੌਲਾ ਪਾਉਣ ਲੱਗ ਪਈ। ਜਿਹੜਾ ਪੰਜਾਬ ਦੇ ਮੁੱਦੇ ਨੇ ਉਹ ਕਿੱਥੇ ਗਏ ਨੇ?
ਹੂੰ
ਪੰਜਾਬ 'ਚ ਗੈਂਗਸਟਰਾਂ ਦਾ ਮੁੱਦਾ ਹਾਵੀ ਹੋਇਆ ਪਿਆ, ਲੈਂਡ ਪੂਲਿੰਗ ਦਾ ਮੁੱਦਾ ਹਾਵੀ ਹੋਇਆ ਪਿਆ, ਪੰਜਾਬ 'ਚ BBMB ਦੇ ਉੱਤੇ CISF ਦਾ ਮੁੱਦਾ ਹਾਵੀ ਹੋਇਆ ਪਿਆ।
ਬਿਲਕੁਲ ਬਿਲਕੁਲ ਸਰ। ਹੂੰ
ਇਹਨਾਂ ਮੁੱਦਿਆਂ ਦੇ ਉੱਤੇ ਕੌਣ ਸੋਚੂਗਾ?
ਹੂੰ
ਇਹਨਾਂ ਮੁੱਦਿਆਂ ਦੇ ਉੱਤੇ ਤਾਂ ਕੋਈ ਸੋਚਣ ਵਾਲਾ ਹੀ ਨਹੀਂ।
ਬਿਲਕੁਲ।
ਤੇ ਲੜਾਈ ਹੋਰ ਪਾਸੇ ਸ਼ੁਰੂ ਹੋ ਗਈ, ਤੜੀ ਪਾਰਲੇ ਪਾਸੇ ਜੀ, ਉਹ ਪ੍ਰਧਾਨ ਮੰਤਰੀ ਜਹਾਜ਼ ਲੈ ਕੇ ਜਾਂਦੇ ਆ ਜੀ, ਉਹ ਲੜਾਈ ਨਵੇਂ ਪਾਸੇ ਸ਼ੁਰੂ ਹੋ ਗਈ।
ਜੀ। ਹੂੰ
ਹੁਣ ਇਹਦੇ ਨਾਲ ਹੀ ਕਾਂਗਰਸ ਨਾਲ ਵੀ ਇਹੀ ਤਾਂ ਲੜਾਈ ਸ਼ੁਰੂ ਹੋ ਗਈ ਹੈ ਬਈ ਵਿਧਾਨ ਸਭਾ ਦੇ ਵਿੱਚ ਜਿਹੜਾ ਰੂਲਿੰਗ ਪਾਰਟੀ ਦੇ ਲੀਡਰਾਂ ਨੇ ਬੋਲਤਾ ਵੀ ਇਹਨਾਂ ਦੇ ਥੱਲੇ ਸਪਰਿੰਗ ਲੱਗੇ ਨੇ, ਛਾਲਾਂ ਮਾਰ ਕੇ ਖੜੇ ਹੁੰਦੇ ਨੇ।
ਹੂੰ <laughs> ਜੀ।
ਉਹ ਇੱਕ ਆ ਕੇ ਕਹਿੰਦਾ ਜੀ ਇਹਨਾਂ ਨੂੰ ਫੈਵੀਕੋਲ ਲਾਓ ਜੀ।
ਹੂੰ
ਲੇਕਿਨ ਗੱਲ ਇਹ ਹੈ, ਇਹਦੇ ਨਾਲ ਪੰਜਾਬ ਦੇ ਮਸਲੇ ਹੱਲ ਨਹੀਂ ਹੋਣੇ।
ਬਿਲਕੁਲ।
ਪੰਜਾਬ ਦੇ ਮਸਲੇ ਪ੍ਰੈਕਟੀਕਲੀ ਹੱਲ ਹੋਣੇ ਆ।
ਜੀ।
ਪੰਜਾਬ ਦੇ ਜਿਹੜੇ ਸੰਗੀਨ ਮਸਲੇ ਆ ਅੱਜ ਦੇ ਦੌਰ ਦੇ ਵਿੱਚ, ਕਾਨੂੰਨ ਵਿਵਸਥਾ ਹੈ, ਜਿਹਦੇ ਵਿੱਚ ਤੁਸੀਂ ਦੇਖੋ ਅਬੋਹਰ ਦੇ ਵਿੱਚ ਕੱਪੜਾ ਵਪਾਰੀ ਆ, ਉਹਦੀ ਗੋਲੀ, ਸੰਜੇ ਵਰਮਾ ਦੀ ਗੋਲੀ ਮਾਰ ਕੇ ਮਾਰ ਦਿੱਤੀਆਂ ਗਈਆਂ, ਕੀ ਕਸੂਰ ਸੀ ਉਹਦਾ?
ਹੂੰ ਜੀ। ਹੂੰ ਬਿਲਕੁਲ।
ਇੱਦਾਂ ਦੀਆਂ ਘਟਨਾਵਾਂ ਕਿੰਨੀਆਂ ਹੀ ਹੋ ਚੁੱਕੀਆਂ ਹੋਈਆਂ ਜਿਹਦੇ ਨਾਲ ਪੰਜਾਬ ਜਿਹੜਾ ਰੋਂਦਾ ਪਿਆ।
ਹੂੰ
ਸਾਨੂੰ ਪੰਜਾਬ ਨੂੰ ਅੱਜ ਲੋੜ ਹੈਗੀ ਹੈ ਲਾਅ ਐਂਡ ਆਰਡਰ ਦੇ ਸੁਧਾਰਨ ਦੀ। ਸਾਨੂੰ ਪੰਜਾਬ ਨੂੰ ਅੱਜ ਲੋੜ ਹੈਗੀ ਹੈ ਜਿਹੜੇ ਸਾਡੇ ਹੋਰ ਮਸਲੇ ਨੇ, ਪਾਣੀ ਦਾ ਮਸਲਾ ਹੈਗਾ, ਕੈਂਸਰ ਦਾ ਮਸਲਾ ਹੈਗਾ, ਸਿੱਖਿਆ ਦੇ ਮਸਲੇ ਹੈਗੇ, ਸਰਕਾਰੀ ਸਕੂਲਾਂ ਦੇ ਵਿੱਚ ਸੁਧਾਰ ਦੇ ਮਸਲੇ ਹੈਗੇ ਆ, ਇਹਨਾਂ ਦੀ ਸਾਡੀ ਲੋੜ ਹੈਗੀ ਹੈ।
ਜੀ।
ਲੋੜ ਹੋਰ ਪਾਸੇ ਤੋਰੀ ਹੋਈ ਹੈ। ਇੱਕ ਦੂਜੇ ਨੂੰ ਕਦੀ ਪਜਾਮੀ ਤੇ ਰੌਲਾ ਪਾ ਲੈਂਦੇ, ਕਦੀ ਕੋਟ 'ਤੇ ਰੌਲਾ ਪਾ ਲੈਂਦੇ, ਕਦੀ ਸ਼ਾਲ 'ਤੇ ਰੌਲਾ ਪਾ ਲੈਂਦੇ।
ਹੂੰ ਬਿਲਕੁਲ। ਜੀ।
ਸੋ ਇਹ ਪੰਜਾਬ ਵਿਧਾਨ ਸਭਾ, ਮੈਂ ਸਮਝਦਾ ਕਿ ਪ੍ਰਗਟ ਸਿੰਘ ਦਾ ਵੀ ਜਿਹੜਾ ਇੱਕ ਨਜ਼ਰੀਆ ਹੈਗਾ, ਮੈਂ ਉਹੀ ਨਜ਼ਰੀਏ ਨਾਲ ਦੇਖਦਾ ਪਿਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਮੌਜੂਦਾ ਪਰਿਸਥਿਤੀਆਂ ਹੈਗੀਆਂ, ਇਹਨਾਂ ਵਿੱਚ ਪੰਜਾਬ ਨੂੰ ਬੜੀ ਮਰ੍ਹਮ ਲਗਾਉਣ ਦੀ ਲੋੜ ਹੈ, ਉਹਦੇ ਉੱਤੇ ਵਿਚਾਰ ਚਰਚਾ ਹੋਣੀ ਚਾਹੀਦੀ।
ਹੂੰ ਜੀ ਬਿਲਕੁਲ। ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਹੁਤ ਸਾਰੀ ਜਾਣਕਾਰੀ ਦੇਣ ਲਈ ਧੰਨਵਾਦ ਕਰਦੇ ਹਾਂ ਸਰ ਤੁਹਾਡਾ। ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ। ਨਮਸਕਾਰ।